ਲੰਡਨ ਵਿੱਚ ਪੰਜਾਬੀ ਸੰਗੀਤ ਇੰਡਸਟਰੀ ਦੀ ਮਸ਼ਹੂਰ ਗਾਇਕਾ ਅਤੇ ਅਦਾਕਾਰਾ sunanda sharma ਨਾਲ ਜੁੜੀ ਇੱਕ ਵੱਡੀ ਚੋਰੀ ਦੀ ਘਟਨਾ ਸਾਹਮਣੇ ਆਈ ਹੈ। ਜੀ ਹਾਂ, ਸੁਨੰਦਾ ਜਿਹੜੀ ਕਿ ਇਨ੍ਹੀਂ ਦਿਨੀਂ ਕਿਸੇ ਕੰਮ ਲਈ ਲੰਡਨ ਵਿੱਚ ਹੈ, ਜਿੱਥੇ ਚੋਰਾਂ ਨੇ ਅੱਜ ਸਵੇਰੇ ਉਹਨਾਂ ਦੀ ਕਾਰ ਦਾ ਸ਼ੀਸ਼ਾ ਤੋੜ ਦਿੱਤਾ ਤੇ ਦੋ ਮਹਿੰਗੇ ਲੂਈ ਵਿਟਨ ਬੈਗ ਤੇ ਇੱਕ ਬਰੀਫਕੇਸ ਤੇ ਹੋਰ ਕੀਮਤੀ ਸਮਾਨ ਚੋਰੀ ਕਰ ਲਿਆ। ਜਿਸ ਸੰਬੰਧੀ sunanda sharma ਨੇ ਖੁਦ ਸੋਸ਼ਲ ਮੀਡੀਆ ਤੇ ਇਸ ਘਟਨਾ ਬਾਰੇ ਜਿਹੜੀ ਕਿ ਜਾਣਕਾਰੀ ਦਿੱਤੀ ਹੈ। ਆਪਣੀ ਕਾਰ ਦੀ ਹਾਲਤ ਦਿਖਾਉਂਦੇ ਹੋਏ ਉਸਨੇ ਕਿਹਾ ਹੈ ਕਿ ਇਹ ਮੇਰੀ ਕਾਰ ਦੀ ਹਾਲਤ ਹੈ, ਬਦਮਾਸ਼ਾਂ ਨੇ ਸ਼ੀਸ਼ਾ ਤੋੜ ਦਿੱਤਾ ਤੇ ਮੇਰਾ ਸਮਾਨ ਚੋਰੀ ਕਰ ਲਿਆ।
So I'm here in London. This is the car's situation right now. Look at the ਸ਼ੀਸ਼ੇ ਵੀਸ਼ੇ ਆ ਸਭ ਤੋੜ ਗਏ ਨੇ। ਮੇਰਾ ਇੰਨੇ ਮਹਿੰਗੇ ਮਿਹਨਤ ਨਾਲ ਕਮਾਏ ਹੋਏ ਐਲਵੀ ਦੇ ਦੋ bag, attache and hand bag gone. ਤੇ ਅਹ, ਹਾਏ ਹਾਏ ਮਰ ਜਾਣੇ ਸੀ, ਕੀ ਹਾਲਤ ਕਰ ਗਏ ਨੇ। ਤੇ ਮੇਰਾ ਫੇਵਰੇਟ ਬੈਗ ਸੀ ਦੋਨੋਂ। ਕੀ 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 ਕੀਤਾ ਇਹਨਾਂ ਨੇ? ਆ ਦੇਖੋ ਹਾਲਤ ਦੇਖਣਾ ਇੱਕ ਕਿੱਥੇ ਮੂੰਹ ਆ ਕੇ ਇਹਨਾਂ ਦਾ ਮਰ ਜਣਿਆ ਦਾ। Everything is gone.